ਇਹ ਬੀਜੇਪੀ ਸਰਕਾਰ ਦੀਆਂ ਜਿਹੜੀਆਂ ਜ਼ਿਆਦਤੀਆਂ ਤੇ ਧੱਕੇਸ਼ਾਹੀਆਂ, ਉਹਨਾਂ ਦੇ ਖਿਲਾਫ ਅੱਜ ਦੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ ਹੈ। ਪੂਰੇ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੈਸ ਕਾਨਫਰੰਸਸ ਅਸੀਂ ਨਿਰਧਾਰਿਤ ਪਿਛਲੇ ਸਮੇਂ ਕੀਤੀਆਂ, ਜਿੱਥੇ ਵੱਖ-ਵੱਖ ਲੀਡਰ ਸਾਹਿਬਾਨ ਪ੍ਰੈਸ ਕਾਨਫਰੰਸਸ ਕਰਕੇ ਆਏ ਹੈ, ਜਿਹਦੇ ਉੱਤੇ ਕੱਲ ਮਲਿਕਾਰਜੁਨ ਖਰਗੇ ਸਾਹਿਬ ਤੇ ਰਾਹੁਲ ਗਾਂਧੀ ਤੇ ਸ਼੍ਰੀਮਤੀ ਸੋਨੀਆ ਗਾਂਧੀ ਨੇ ਕਾਂਗਰਸ ਵਰਕਿੰਗ ਕਮੇਟੀ ਦੇ ਵਿੱਚ ਵੀ ਚਿੰਤਾ ਜ਼ਾਹਿਰ ਕੀਤੀ ਹੈ ਕਿ ਬੀਜੇਪੀ ਸਰਕਾਰ ਮਨਰੇਗਾ ਸਕੀਮ ਨੂੰ ਬੰਦ ਕਰਨ ਜਾ ਰਹੀ ਹੈ। ਉਹ ਮਨਰੇਗਾ ਸਕੀਮ ਜਿਹਨੇ ਦੇਸ਼ ਦੇ ਅੰਦਰ ਕਰੋਨਾ ਕਾਲ ਦੇ ਵਿੱਚ ਕਰੋਨਾ ਕਾਲ ਦੇ ਵਿੱਚ ਆਪਣਾ ਯੋਗਦਾਨ ਪਾਇਆ। ਅਗਰ ਇਹ ਸਕੀਮ ਨਾ ਹੁੰਦੀ ਤਾਂ ਸ਼ਾਇਦ ਸਾਡਾ ਦੇਸ਼ ਭੁੱਖਮਾਰੀ ਦਾ ਸ਼ਿਕਾਰ ਹੋ ਜਾਂਦਾ। ਔਰ ਇਹ ਸਕੀਮ ਕਿਉਂ ਲਿਆਂਦੀ ਗਈ ਸੀ ਦੇਸ਼ ਦੇ ਅੰਦਰ, ਇਹਦੇ ਪਿੱਛੇ ਡਾਕਟਰ ਮਨਮੋਹਨ ਸਿੰਘ ਜੀ ਦੀ ਸੋਚ ਸੀ ਤੇ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ ਜਿਹੜਾ ਵਚਨ ਸੀ ਜਨਤਾ ਦੇ ਨਾਲ, ਜਿਹੜਾ ਕਿ ਉਹਨਾਂ ਦੇ ਨਾਂ ਨਾਲ ਨਹੀਂ ਕੇਵਲ ਕਿ ਮੈਂ ਦੇਸ਼ ਦੇ ਲੋਕਾਂ ਨੂੰ ਅੱਗੇ ਲੈ ਕੇ ਜਾਣਾ ਹੈ, ਉਸ ਸੋਚ ਦੇ ਨਾਲ ਇਹ ਮਨਰੇਗਾ ਸਕੀਮ ਅੱਜ ਤੋਂ ਕਈ ਸਾਲ ਪਹਿਲਾਂ, ਗਿਆਰਾਂ ਸਾਲ ਇਹ ਪਹਿਲਾਂ, ਇਹ ਦੋ ਹਜ਼ਾਰ ਪੰਜ ਚ ਆਈ, ਤਕਰੀਬਨ ਤਕਰੀਬਨ ਵੀਹ ਸਾਲ ਪਹਿਲਾਂ ਇਹ ਕਾਂਗਰਸ ਪਾਰਟੀ ਲੈ ਕੇ ਆਏ ਸ਼੍ਰੀਮਤੀ ਸੋਨੀਆ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ। ਹੁਣ ਗਿਆਰਾਂ ਸਾਲਾਂ ਤੋਂ ਬੀਜੇਪੀ ਕੇਵਲ ਡਾਕਟਰ ਮਨਮੋਹਨ ਸਿੰਘ ਦੀਆਂ ਸਕੀਮਾਂ ਦੇ ਨਾਮ ਬਦਲ ਕੇ ਆਪਣਾ ਦੇਸ਼ ਦੇ ਅੰਦਰ ਕੰਮ ਚਲਾ ਰਹੀ। ਸਮੇਂ-ਸਮੇਂ ਤੇ ਸਿਰ ਉਹਨਾਂ ਸਕੀਮਾਂ ਦੇ ਨਾਮ ਬਦਲੇ ਜਾਂਦੇ ਹੈ, ਲੇਕਿਨ ਉਹ ਸਾਰੇ ਦੀ ਸਾਰੀ ਜਿਹੜੀ ਦੇਣ ਹੈ ਉਹ ਡਾਕਟਰ ਮਨਮੋਹਨ ਸਿੰਘ ਜੀ ਦੀ ਹੈ ਔਰ ਨਾਮ ਬਦਲ ਕੇ ਆਪਣਾ ਕੰਮ ਚਲਾਉਣਾ ਚਾਹੁੰਦੇ ਆ। ਹੁਣ ਵੀ ਇਹਨਾਂ ਨੇ ਜਿਹੜੀ ਮਹਾਤਮਾ ਗਾਂਧੀ, ਰਾਸ਼ਟਰਪਿਤਾ ਮਹਾਤਮਾ ਗਾਂਧੀ ਦੇ ਨਾਮ ਨੂੰ ਬਦਲ ਕੇ ਆਪਣੀ ਮਰਜ਼ੀ ਨਾਲ, ਔਰ ਸਾਡੇ ਜੀ ਰਾਮ ਜੀ ਭਗਵਾਨ ਰਾਮ ਦਾ ਨਾਮ ਵੀ ਇਹਦੇ ਵਿੱਚ ਇਸਤੇਮਾਲ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਭਗਵਾਨ ਰਾਮ ਸਾਡੇ ਵਾਸਤੇ ਬਹੁਤ ਮਹਾਨ ਨੇ, ਅਸੀਂ ਉਹਨਾਂ ਨੂੰ ਮੰਨਦੇ ਹਾਂ, ਸਾਡੇ ਮਨ ਦੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ, ਔਰ ਸਮੁੱਚਾ ਦੇਸ਼ ਉਹਨਾਂ ਨੂੰ ਮੰਨਦਾ ਹੈ। ਲੇਕਿਨ ਇਸ ਤਰ੍ਹਾਂ ਦਾ ਕੰਮ ਕਰਨਾ, ਹੋਰ ਬੜੀਆਂ ਸੰਸਥਾਵਾਂ, ਮੰਦਿਰ, ਧਾਰਮਿਕ ਚੀਜ਼ਾਂ ਨੂੰ ਇਸ ਤਰ੍ਹਾਂ ਦਾ ਪੋਲੀਟੀਕਲ ਚੀਜ਼ਾਂ ਦੇ ਵਿੱਚ ਜਾਣਬੁੱਝ ਕੇ ਬੀਜੇਪੀ ਇਸਤੇਮਾਲ ਕਰ ਰਹੀ ਹੈ। ਉਹੀ ਪੋਲਰਾਈਜੇਸ਼ਨ ਦਾ ਕੰਮ, ਜਿਵੇਂ ਰਾਮ ਮੰਦਿਰ ਦੇ ਨਾਮ ਤੇ ਵੋਟਾਂ ਲਈਆਂ ਤੇ ਤੁਸੀਂ ਦੇਖਿਆ ਹੋਣਾ ਅਯੋਧਿਆ ਦੇ ਵਿੱਚ ਬੀਜੇਪੀ ਸਵੈਂ ਹਾਰ ਗਈ ਬਹੁਤ ਵੋਟਾਂ ਤੇ, ਉੱਥੇ ਸਮਾਜਵਾਦੀ ਪਾਰਟੀ ਜਿੱਤੀ। ਸੋ ਕਹਿਣ ਦਾ ਮਤਲਬ ਲੋਕਾਂ ਨੇ ਇਸ ਗੱਲ ਨੂੰ ਨਕਾਰਿਆ ਕਿ ਤੁਸੀਂ ਭਗਵਾਨ ਰਾਮ ਦਾ ਨਾਮ ਰਾਜਨੀਤਿਕ ਤੌਰ ਤੇ ਉਛਾਲਦੇ ਹੋ। ਸੋ ਮਹਾਤਮਾ ਗਾਂਧੀ ਜੀ ਦਾ ਨਾਮ ਹਟਾਉਣਾ ਵੀ ਇੱਕ ਰਾਸ਼ਟਰਪਿਤਾ ਮਹਾਤਮਾ ਗਾਂਧੀ ਦਾ, ਜਿਹਨੇ ਦੇਸ਼ ਦੇ ਅੰਦਰ ਦੁਨੀਆ 'ਚ ਬੜੀ ਦੇਣ ਹੈ, ਔਰ ਮੋਦੀ ਸਾਹਿਬ ਸਿਰ ਝੁਕਾਉਂਦੇ ਆ ਵੱਖ-ਵੱਖ ਦੁਨੀਆ 'ਚ ਦੇਸ਼ਾਂ ਜਾ ਕੇ ਉਹਨਾਂ ਦੇ ਸਟੈਚੂਸ ਦੇ ਸਾਹਮਣੇ। ਲੇਕਿਨ ਫਿਰ ਅਸੀਂ ਕਹਿੰਦੇ ਇੱਥੇ ਆਰਐਸਐਸ ਜਿਵੇਂ ਨੱਥੂ ਗੋਡਸੇ ਦੀ, ਦੀ ਸੋਚ ਸੀਗੀ, ਜਿਹੜੇ ਗਾਂਧੀ ਸਾਹਿਬ ਦੇ ਕਾਤਲ ਸਨ, ਅੱਜ ਉਸੇ ਸੋਚ ਤੇ ਆਮ ਆਦਮੀ ਪਾਰਟੀ ਚੱਲ ਰਹੀ ਹੈ ਤੇ ਕੰਮ ਕਰ ਰਹੀ ਹੈ। ਦੋਸਤੋ, ਇਹਦੇ ਨਾਲ ਇਕਨੋਮਿਕਲੀ ਤਾਂ ਪੰਜਾਬ ਦਾ ਨੁਕਸਾਨ ਬਹੁਤ ਹੋਏਗਾ। ਇਹ ਜਿਹੜਾ ਮਨਰੇਗਾ ਦਾ ਪੈਸਾ ਹੈ, ਇਹ ਮਨਰੇਗਾ ਦੀ ਦਿਹਾੜੀ, ਤੁਹਾਨੂੰ ਇਹ ਦੱਸਣਾ ਚਾਹਣਾ, ਇਹਦੇ ਨਾਲ ਡਿਵੈਲਪਮੈਂਟ ਵੀ ਹੁੰਦੀ ਸੀ, ਜਿਹਦੇ ਨਾਲ ਸਾਡੇ ਪਿੰਡਾਂ ਦੀਆਂ ਸੜਕਾਂ, ਗਲੀਆਂ, ਨਾਲੀਆਂ, ਛੱਪੜ, ਪੌਂਡ, ਪਾਰਕ। ਆ ਤੁਸੀਂ ਮੁੱਲਾਪੁਰ ਦਾਖਾ ਨੂੰ ਜਦੋਂ ਜਾਂਦੇ ਹੋ, ਵੱਡੇ ਵੱਡੇ ਪਾਰਕ ਤੁਹਾਨੂੰ ਨਜ਼ਰ ਆਉਂਦੇ, ਇਹ ਮਨਰੇਗਾ ਦੀ ਦੇਣ ਹੈ, ਕਿਉਂਕਿ ਲੇਬਰ ਦੇ ਨਾਲ ਸਾਡੇ ਕੋਲੇ ਮਟੀਰੀਅਲ ਕੰਪੋਨੈਂਟ ਵੀ ਆਉਂਦਾ ਹੈ। ਉਹ ਮਟੀਰੀਅਲ ਕੰਪੋਨੈਂਟ ਦੇ ਨਾਲ ਅਸੀਂ ਪਿੰਡਾਂ ਦੇ ਵਿਕਾਸ ਤੇ ਪੈਸਾ ਲਾਉਣੇ ਆ, ਹਰ ਕੰਮ ਕਰ ਸਕਦੇ ਹਾਂ। ਲਾਈਟਸ, ਹੁਣ ਵੀ ਜਿੰਨੇ ਕੰਮ ਹੋ ਰਹੇ ਆ ਪਿੰਡਾਂ 'ਚ, ਉਹ ਮਨਰੇਗਾ ਦੇ ਤਹਿਤ ਹੋ ਰਹੇ। ਸੋ ਇਹਨਾਂ ਨੇ ਆਉਂਦਿਆਂ ਸਾਰ ਕਿਵੇਂ ਹੱਲਾ ਬੋਲਿਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹ ਗੱਲ ਕਹੀ ਪਹਿਲੇ ਸਾਲ ਜਦੋਂ ਸੰਸਦ ਕਿ ਮਨਰੇਗਾ ਕਾਂਗਰਸ ਪਾਰਟੀ ਦੀ विफलताओं का पुलिंदा है, मैं इसे बंद नहीं करूंगा, लेकिन ये विफलताओं का पुलिंदा है। ਫਿਰ ਹੌਲੀ ਹੌਲੀ ਮਨਰੇਗਾ ਨੂੰ ਘਟਾਉਣ ਲੱਗ ਪਏ। ਮਨਰੇਗਾ ਦੇ ਕੰਮ ਕਰਤੇ, ਸਾਡੇ ਇਰੀਗੇਸ਼ਨ ਦੇ ਕੰਮ ਬੰਦ ਕਰਤੇ, ਰੋਡਾਂ ਦੇ ਬਰਮਾਂ ਦਾ ਕੰਮ ਜਿਹੜਾ ਕੰਮ ਬੰਦ ਕਰਤਾ, ਜਿੱਥੇ ਸਾਨੂੰ ਕੰਮ ਮਨਰੇਗਾ ਦਾ ਮਿਲਦਾ ਸੀ, ਤੇ ਸਾਡੇ ਲੋਕਾਂ ਦੀਆਂ ਦਿਹਾੜੀਆਂ ਟੁੱਟ ਗਈਆਂ। ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਭਗਵੰਤ ਸਿੰਘ ਮਾਨ ਨੇ ਇਹਦੇ ਤੇ ਇੱਕ ਧੇਲਾ ਵੀ ਕੰਮ ਨਹੀਂ ਕੀਤਾ।
ਸਰਕਾਰ ਨਾਲ ਬੈਠ ਕੇ ਗੱਲ ਕਰਨੀ ਸੀ। ਜੇ ਮਨਰੇਗਾ ਦਾ, ਇਰੀਗੇਸ਼ਨ ਦਾ, ਜੇ ਬਰਮਾ ਦਾ ਕੰਮ ਬੰਦ ਕਰਨਾ ਸੀ, ਰੋਡ ਬਰਮਸ ਦਾ, ਤੇ ਸਾਨੂੰ ਐਗਰੀਕਲਚਰ ਸਟੇਟ ਹੈ, ਉਹਦੇ ਵਿੱਚ ਸਾਨੂੰ ਹਿੱਸੇਦਾਰੀ ਦਾ ਕੰਮ ਸਾਨੂੰ ਦੇਣਾ ਚਾਹੀਦਾ ਸੀ ਆਇਡੈਂਟੀਫਾਈ ਕਰਕੇ। ਇਹਦੇ ਨਾਲ ਸਾਡਾ ਕਰੋੜਾਂ ਰੁਪਈਆ ਜਿਹੜਾ ਉਹ ਰੁਕ ਗਿਆ। ਇਹਦੀ ਜਿੰਦਾ ਜਾਗਦਾ ਉਦਾਹਰਨ ਇੱਕ ਜ਼ਿਲ੍ਹਾ ਸਾਡਾ ਲੁਧਿਆਣਾ, ਜਿਹੜਾ ਆ ਮੇਰੇ ਕੋਲੇ ਡੀਸੀ ਨੇ ਮੈਨੂੰ ਰਿਪੋਰਟ ਦਿੱਤੀ ਹੈ। ਇਹਦੇ ਚ ਕੀ ਹੈ ਕਿ ਰਜਿਸਟਰਡ ਹਾਊਸਹੋਲਡ ਜਿਹੜੇ ਮਨਰੇਗਾ ਚ ਰਜਿਸਟਰਡ ਹੈ, ਇੱਕ ਲੱਖ ਇੱਕੀ ਹਜ਼ਾਰ ਇੱਕ ਸੌ ਤੇਈ ਹੈ, ਲੇਕਿਨ ਇਕਵੰਜਾ ਹਜ਼ਾਰ ਚਾਰ ਸੌ ਅਠਾਸੀ ਨੂੰ ਕੰਮ ਮਿਲਿਆ, ਯਾਨੀ ਕਿ ਬਿਆਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ। ਲੁਧਿਆਣਾ ਜ਼ਿਲ੍ਹਾ, ਇਹ ਸਾਰੇ ਜਿਹੜੇ ਬੈਠੇ ਹੈ, ਬਿਆਲੀਆਂ ਚੋਂ ਇਹ ਸੌ ਦਿਨ ਦਾ ਗਰੰਟੀ ਸ਼ੁਦਾ ਰੋਜ਼ਗਾਰ ਦੀ ਸਕੀਮ ਹੈ। ਹਰ ਵਿਅਕਤੀ ਨੂੰ ਉਹਦੀ ਡਿਮਾਂਡ ਦੇ ਮੁਤਾਬਕ ਸੌ ਦਿਨ ਦਾ ਗਰੰਟੀ ਕੰਮ ਦੇਣਾ ਹੈ। ਲੇਕਿਨ ਕੰਮ ਕੀ ਮਿਲਿਆ? ਕੇਵਲ ਇਕਵੰਜਾ ਹਜ਼ਾਰ ਚਾਰ ਸੌ ਅਠਾਸੀ ਨੂੰ, ਜਿਹੜਾ ਬਿਆਲੀ ਪਰਸੈਂਟ ਲੋਕਾਂ ਨੂੰ ਕੰਮ ਮਿਲਿਆ, ਉਹਦੇ ਚੋਂ ਬਾਰਾਂ ਪਰਿਵਾਰਾਂ ਨੂੰ ਕੰਮ ਸੌ ਦਿਨ ਦਾ ਮਿਲਿਆ, ਦੂਜਿਆਂ ਨੂੰ ਸੌ ਦਿਨ ਦਾ ਕੰਮ ਨਹੀਂ ਮਿਲਿਆ। ਯਾਨੀ ਕਿ ਲੁਧਿਆਣਾ ਜ਼ਿਲ੍ਹੇ ਦੀ ਇੱਕ ਪਰਸੈਂਟ ਦੀ ਐਵਰੇਜ ਆਈ ਸੌ ਦਿਨ ਦਾ ਕੰਮ ਦੇ। ਹੁਣ ਭਗਵੰਤ ਮਾਨ ਕੀ ਕਰ ਰਹੇ? ਉਹ ਆਪਣਾ ਪੱਲਾ ਝਾੜਨਾ ਚਾਹੁੰਦਾ ਮੇਰਾ ਬਾਈ, ਕਿ ਮੈਂ ਇੱਕ ਵਿਧਾਨ ਸਭਾ ਦਾ ਸੱਤਰ ਬੁਲਾਉਣਾ ਹੈ ਤੇ ਸੱਤਰ ਦੇ ਵਿੱਚ ਮੈਂ ਕਹੂੰਗਾ ਕਿ ਬੀਜੇਪੀ ਨਾਕਾਮ ਹੋਈ ਤੇ ਬੀਜੇਪੀ ਨੇ ਮਨਰੇਗਾ ਬੰਦ ਕਰਤੀ। ਨਹੀਂ, ਆਮ ਆਦਮੀ ਪਾਰਟੀ ਵੀ ਨਾਕਾਮ ਰਹੀ, ਕਿਉਂਕਿ ਤੁਸੀਂ ਬੈਠ ਕੇ ਤੁਹਾਡੀਆਂ ਪੰਚਾਇਤੀ ਰਾਜ ਵਿਭਾਗ ਨੇ ਦਿੱਲੀ ਦੇ ਪੰਚਾਇਤੀ ਰਾਜ ਵਿਭਾਗ ਨਾਲ ਬੈਠ ਕੇ ਗੱਲਬਾਤ ਨਹੀਂ ਕੀਤੀ, ਨਹੀਂ ਤਾਂ ਐਗਰੀਕਲਚਰ ਦੇ ਤੁਸੀਂ ਹੋਰ ਕੰਮ ਲਿਆਉਂਦੇ ਜੇ ਕੰਮ ਬੰਦ ਕੀਤੇ ਸੀ। ਆ ਜਿਹੜਾ ਅਠਵੰਜਾ ਪਰਸੈਂਟ ਹੈ, ਇਹ ਤੁਹਾਡੀ ਨਾਕਾਮੀ ਹੈ ਇਕਵੰਜਾ ਪਰਸੈਂਟ, ਔਰ ਬਾਰਾਂ ਪਰਿਵਾਰਾਂ ਨੂੰ ਜਿਹੜਾ ਸੌ ਦਿਨ ਦਾ ਰੋਜ਼ਗਾਰ ਮਿਲਿਆ, ਇਹ ਇੱਕ ਲੱਖ ਇੱਕੀ ਹਜ਼ਾਰ ਪਰਿਵਾਰਾਂ ਨੂੰ ਲੁਧਿਆਣੇ 'ਚ ਮਿਲਣਾ ਚਾਹੀਦਾ ਸੀ। ਇਕਨੋਮਿਕਲੀ ਕੀ ਨੁਕਸਾਨ ਹੋ ਗਿਆ? ਇਹ ਪੈਸਾ ਪੰਜਾਬ 'ਚ ਆਉਣਾ ਸੀ ਸੈਂਟਰ 'ਚੋਂ, ਜਿਹਦੇ ਨਾਲ ਬਾਜ਼ਾਰਾਂ ਤੇ, ਹੱਟੀਆਂ ਤੇ, ਦੁਕਾਨਾਂ ਤੇ ਰੌਣਕਾਂ ਲੱਗਣੀਆਂ ਸੀ, ਜਿਹੜਾ ਪੈਸਾ ਬਾਹਰੋਂ ਆ ਰਿਹਾ। ਜਿਵੇਂ ਉਦਾਹਰਨ ਦੇ ਤੌਰ ਤੇ ਇਸ ਵਾਰ ਬਾਸਮਤੀ ਦਾ ਝਾੜ ਘੱਟ ਹੋਇਆ, ਝੋਨੇ ਦਾ ਝਾੜ ਘੱਟ ਹੋਇਆ, ਦਸ ਹਜ਼ਾਰ ਕਰੋੜ ਰੁਪਏ ਦੀ ਐਮਐਸਪੀ ਜਿਹੜੀ ਪੰਜਾਬ ਦੀ ਦਿੱਲੀ ਰਹਿ ਗਈ ਹੈ, ਦਸ ਹਜ਼ਾਰ ਕਰੋੜ ਰੁਪਏ ਦੀ ਵੱਟਤ ਘੱਟ ਆਈ ਕਿਉਂਕਿ ਝੋਨਾ ਘਟ ਗਿਆ। ਜੇ ਦਸ ਹਜ਼ਾਰ ਕਰੋੜ ਆਉਂਦਾ, ਅੱਜ ਦਸੰਬਰ ਦਾ ਮਹੀਨਾ ਹੈ, ਬਾਜ਼ਾਰਾਂ 'ਚ ਪੈਸਾ ਨਹੀਂ ਹੈ। ਦਸ ਹਜ਼ਾਰ ਕਰੋੜ ਹੋ ਤੇ ਦਸ ਹਜ਼ਾਰ ਕਰੋੜ ਮਨਰੇਗਾ ਦਾ ਆਉਂਦਾ, ਵੀਹ ਹਜ਼ਾਰ ਕਰੋੜ ਰੁਪਈਆ ਅੱਜ ਪੰਜਾਬ ਦੇ ਇਕਨੋਮੀ ਚ ਆਉਣਾ ਸੀਗਾ, ਜਿਹਦਾ ਨੁਕਸਾਨ ਹੋਇਆ। ਹੁਣ ਨਰੇਗਾ ਦਾ ਇਕੱਲਾ ਨਾਮ ਨਹੀਂ ਬਦਲਿਆ। ਮਨਰੇਗਾ 'ਚ ਕੀ ਕਹਿ ਦਿੱਤਾ ਗਿਆ ਪਹਿਲਾਂ, ਕਿਉਂਕਿ ਗਵਰਨਮੈਂਟ ਸਾਡੇ ਤੋਂ ਟੈਕਸਸ ਲੈਂਦੀ ਹੈ, ਇਹ ਨੱਬੇ ਪਰਸੈਂਟ ਤੇ ਦਸ ਪਰਸੈਂਟ ਪੰਜਾਬ ਦਾ ਸ਼ੇਅਰ ਸੀ ਤੇ ਨੱਬੇ ਪਰਸੈਂਟ ਸੀਗਾ ਕੇਂਦਰ ਸਰਕਾਰ ਦਾ ਸ਼ੇਅਰ, ਜਿਹੜੇ ਉਹ ਡਾਕਟਰ ਮਨਮੋਹਨ ਸਿੰਘ ਨੇ ਬਣਾਈ ਸੀ। ਪਹਿਲਾਂ ਇਹ ਡਿਮਾਂਡ ਬੇਸਿਸ ਸੀਗੀ ਕਿ ਡਿਮਾਂਡ ਮੈਂ ਕਰਾਂਗਾ ਕੰਮ ਦੀ ਤੇ ਮੈਨੂੰ ਕੰਮ ਦੇਣਾ ਪਏਗਾ। ਹੁਣ ਬੈਂਸ ਸਾਹਿਬ, ਇਹਨਾਂ ਨੇ ਪ੍ਰੋਗਰਾਮ ਇਹ ਬਣਾਤਾ ਡਾਬਰ ਸਾਹਿਬ ਕਿ ਡਿਮਾਂਡ ਕਰੋ ਨਾ ਕਰੋ, ਅਸੀਂ ਪੈਸਾ ਨਿਰਧਾਰਤ ਕਰਾਂਗੇ ਕਿ ਪੰਜਾਬ 'ਚ ਇੰਨੇ ਕਰੋੜ ਦਾ ਮਨਰੇਗਾ ਦਾ ਕੰਮ ਹੋਏਗਾ, ਯਾਨੀ ਕਿ ਪੰਜ ਹਜ਼ਾਰ ਕਰੋੜ ਦਾ ਹੋਏਗਾ। ਪਹਿਲਾਂ ਅਸੀਂ ਪੱਚੀ ਦਾ ਕਰਦੇ ਸੀ ਮੰਨ ਲਓ, ਤੇ ਉਹ ਪੰਜ ਹਜ਼ਾਰ ਕਰੋੜ ਰੁਪਏ ਦੇ ਬਜਟ ਦੇ ਨਾਲ ਤੁਸੀਂ ਗਾਂਹ ਕੰਮ ਦੇ ਦੇਣਾ। ਅੱਛਾ, ਚਲਾਕ ਇੰਨੇ ਹੈ, ਰਹੇ ਰੱਬ ਦਾ ਨਾਮ। ਕੇਵਲ ਮੋਦੀ ਸਾਹਿਬ ਕੋਲੇ ਚਲਾਕੀ ਹੈ ਤੇ ਗਾਂਹ ਜਿਹੜੀ ਪੰਜਾਬ ਦੀ ਸਰਕਾਰ ਹੈ, ਮੁੱਖ ਮੰਤਰੀ ਪੰਜਾਬ, ਉਹ ਉਦੋਂ ਵੀ ਚਲਾਕ ਹੈ। ਦਿਨ ਕਰਤੇ ਇੱਕ ਸੌ ਪੱਚੀ। ਉਹ ਭਾਈ ਮੇਰਿਆ, ਲੁਧਿਆਣਾ ਜ਼ਿਲ੍ਹੇ ਦੇ ਵਿੱਚ ਜਿਹੜਾ ਸਭ ਤੋਂ ਅਹਿਮ ਜ਼ਿਲ੍ਹਾ ਹੈ, ਉੱਥੇ ਬਾਰਾਂ ਪਰਿਵਾਰਾਂ ਨੂੰ ਇੱਕ ਲੱਖ ਇੱਕੀ ਹਜ਼ਾਰਾਂ ਚੋਂ ਸੌ ਦਿਨ ਦਾ ਰੋਜ਼ਗਾਰ ਮਿਲਿਆ। ਤੇਰੇ ਇੱਕ ਸੌ ਪੱਚੀ ਦਿਨਾਂ ਦਾ ਕੀ ਫਾਇਦਾ? ਨਾਲ ਲਾਤੀ ਸਕੀਮ ਕਿ ਨਰੇਗਾ ਵਰਕਰਾਂ ਨੂੰ ਕਹੂੰਗਾ ਮੈਂ ਤਾਂ ਇੱਕ ਸੌ ਪੱਚੀ ਦਿਨ ਕਰਤੇ ਹੈ, ਪਰ ਹੁਣ ਚਾਲੀ ਪਰਸੈਂਟ ਹਿੱਸਾ ਪੰਜਾਬ ਪਾਏਗਾ। ਪਹਿਲਾਂ ਦਸ ਪਰਸੈਂਟ ਪਾਉਂਦਾ ਸੀ, ਹੁਣ ਨੱਬੇ ਸੱਠ ਦੀ ਰੇਸ਼ੋ ਕੱਟ ਕੇ ਸੱਠ ਚਾਲੀ ਦੀ ਰੇਸ਼ੋ ਕਰਤੀ। ਹੁਣ ਸੱਠ ਚਾਲੀ ਰੇਸ਼ੋ ਤਾਂ ਹੈ ਹੀ ਨਹੀਂ ਚਾਲੀ ਪਰਸੈਂਟ ਸਾਡੇ ਕੋਲੇ। ਸਾਢੇ ਚਾਰ ਲੱਖ ਕਰੋੜ ਰੁਪਏ ਦਾ ਮਸ਼ਹੂਰੀਆਂ ਵਾਲੀ ਸਰਕਾਰ ਨੇ ਕਰਜ਼ਾ ਚੜਾਤਾ। ਮਸ਼ਹੂਰੀਆਂ ਵਾਲੀ ਸਰਕਾਰ ਨੇ ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਕਢਾ ਚੜਾਤਾ, ਜਿਨ੍ਹਾਂ ਦਾ ਹਜ਼ਾਰ ਕਰੋੜ ਰੁਪਏ ਦਾ ਐਡਵਰਟਾਈਜ਼ਮੈਂਟ ਦਾ ਬਜਟ ਹੈ। ਚਾਲੀ ਪਰਸੈਂਟ ਕਿੱਥੋਂ ਪਾਏਗੀ ਸਰਕਾਰ? ਸਾਡਾ ਮਾਰਚ ਦੇ ਮਹੀਨੇ ਲੈਪਸ ਹੋ ਜਾਂਦਾ ਫੰਡ। ਕਿਉਂ? ਕਿਉਂਕਿ ਦਸ ਪਰਸੈਂਟ ਹਿੱਸਾ ਵੀ ਕਈ ਵਾਰੀ ਪੰਜਾਬ ਨਹੀਂ ਆਪਦਾ ਪਾਉਂਦਾ। ਜੇ ਦਸ ਕਰੋੜ ਨਾ ਪਾਵੇ ਤਾਂ ਨੱਬੇ ਕਰੋੜ ਰੁਪਈਆ ਕੇਂਦਰ ਦੀ ਸਰਕਾਰ ਲੈਪਸ ਕਰ ਦਿੰਦੀ ਹੈ ਮਾਰਚ ਦੇ ਮਹੀਨੇ, ਤੇ ਫਿਰ ਉਹ ਅਗਲੇ ਬਜਟ 'ਚ ਆ ਜਾਂਦਾ ਹੈ। ਅਸੀਂ ਮਨਰੇਗਾ ਦੇ ਕੰਮ ਕਰਾਏ ਆ, ਸਾਨੂੰ ਪਤਾ ਜੇ ਬਿੱਲ ਕਲੀਅਰ ਨਹੀਂ ਹੋਏ। ਹੁਣ ਦਸ ਪਰਸੈਂਟ ਕਰਤਾ, ਅਬਲ ਕੇ ਚਾਲੀ ਪਰਸੈਂਟ ਕਰਤਾ। ਸੋ ਐਦਾਂ ਇਹਨਾਂ ਨੇ ਜੀ ਰਾਮ ਜੀ ਵਿਕਸਿਤ ਭਾਰਤ ਗਰੰਟੀ ਰੋਜ਼ਗਾਰ ਸਕੀਮ ਦਾ ਇੱਕ ਨਵਾਂ ਮਿਸ਼ਨ ਚਲਾ ਕੇ ਲੋਕਾਂ ਨੂੰ ਬੇਵਕੂਫ ਬਣਾਉਣ ਦਾ ਕੰਮ ਕੀਤਾ। ਫੇਰ ਕੀ ਕਰਤਾ? ਬਿਜਾਈ ਤੇ ਕਟਾਈ ਦਾ ਜਾਣੀ ਕਿ ਦੋ ਮਹੀਨੇ ਕੰਮ ਦੇਣਾ ਹੀ ਨਹੀਂ। ਹੁਣ ਦੱਸੋ ਯਾਰ, ਇਸ ਦੇਸ਼ ਦੇ ਅੰਦਰ ਲੋਕਤੰਤਰ ਦੇ ਵਿੱਚ ਹੁਣ ਗਵਰਨਮੈਂਟ ਡਿਸਾਈਡ ਕਰੇਗੀ ਮੈਂ ਕੰਮ ਕਿਹਦਾ ਕਰਨਾ। ਗਵਰਨਮੈਂਟ will decide ਕਿ ਮੈਂ ਕਿਹੜਾ ਕੰਮ ਕਰਨਾ। ਦੋ ਮਹੀਨੇ ਕੰਮ ਨਹੀਂ ਦੇਣਾ ਬਾਰਾਂ ਮਹੀਨਿਆਂ ਚੋਂ। ਪਹਿਲਾਂ ਇਹ ਨਹੀਂ ਸੀਗਾ, ਬਾਰਾਂ ਮਹੀਨਿਆਂ ਚੋਂ ਜਦੋਂ ਮਰਜ਼ੀ ਲੇਬਰ ਵਾਲਾ ਕੰਮ ਕਰ ਸਕਦਾ। ਮੇਰਾ ਚਿੱਤ ਕਰਦਾ ਝੋਨਾ ਵੱਢਣ ਦਾ, ਮੇਰਾ ਚਿੱਤ ਕਰਦਾ ਰਿਕਸ਼ਾ ਚਲਾਉਣ ਦਾ, ਮੇਰਾ ਚਿੱਤ ਕਰਦਾ ਫੈਕਟਰੀ 'ਚ ਕੰਮ ਕਰਨ ਦਾ। ਹੁਣ ਇਹ ਜਿਹੜਾ ਡਿਸਾਈਡ ਹੈ, ਇਹ ਵੀ ਇਹ ਦੱਸਣਗੇ ਵੀ ਅਸੀਂ ਕਦੋਂ ਕਰਨਾ। ਸੋ ਕਹਿਣ ਦਾ ਭਾਵ ਇਹ ਹੈ ਕਿ ਸਾਰਾ ਕੰਮ ਉਸ ਇੱਧਰ ਉੱਧਰ ਕਰਕੇ ਸਾਰਾ ਕੰਮ ਇਹ ਖਰਾਬ ਕਰਤਾ। ਸੋ ਅਸੀਂ ਇਹ ਬੇਨਤੀ ਕਰ ਰਹੇ ਹਾਂ ਪੂਰੇ ਦੇਸ਼ ਦੇ ਅੰਦਰ ਕਿ ਮਨਰੇਗਾ ਦੀ ਲੜਾਈ, ਕਾਂਗਰਸ ਪਾਰਟੀ ਨੇ ਇਹ ਕੰਮ ਸ਼ੁਰੂ ਕੀਤਾ ਸੀ, ਇਹਦੇ ਪਿੱਛੇ ਬੜਾ ਵੱਡਾ ਰਾਜ ਹੈ। ਜਦੋਂ ਅਸੀਂ ਇਹ ਕੰਮ ਸ਼ੁਰੂ ਕੀਤਾ, ਕਈ ਲੋਕਾਂ ਨੇ ਕਿਹਾ ਲੇਬਰ ਨਹੀਂ ਮਿਲੇਗੀ, ਪਰ ਅਗਰ ਇਹ ਕੰਮ ਨਾ ਸ਼ੁਰੂ ਹੁੰਦਾ, ਅੱਜ ਮੈਂ ਤੁਹਾਨੂੰ ਦੱਸ ਦਿੰਦਾ, ਇਹਦੇ ਪਿੱਛੇ ਬੁੱਧੀਮਾਨ ਵਿਅਕਤੀ ਸਾਬਕਾ ਪ੍ਰਧਾਨ ਮੰਤਰੀ ਸਵਰਗੀਆ ਮਨਮੋਹਨ ਸਿੰਘ ਜੀ ਦਾ ਕੀ ਦਿਮਾਗ ਸੀ। ਦੇਸ਼ ਅੰਦਰ ਸਿਵਲ ਵਾਰ ਲੱਗ ਜਾਂਦੀ ਸੀ, ਅਮੀਰ ਅਮੀਰ ਹੋ ਗਿਆ, ਗਰੀਬ ਗਰੀਬ ਹੁੰਦਾ ਜਾ ਰਿਹਾ। ਅੱਸੀ ਪਰਸੈਂਟ ਦੇਸ਼ ਦੇ ਪਾਪੂਲੇਸ਼ਨ ਦਾ ਪੈਸਾ ਦੋ ਅਮੀਰਾਂ ਕੋਲੇ ਆ, ਅਡਾਨੀ ਤੇ ਅੰਬਾਨੀ, ਇਹ ਅੰਕੜੇ ਕਹਿ ਰਹੇ ਹੈ। ਅੱਸੀ ਪਰਸੈਂਟ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਦੇ ਪੈਸੇ ਕੇਵਲ ਦੋ ਵਿਅਕਤੀਆਂ ਕੋਲੇ, ਅਡਾਨੀ ਤੇ ਅੰਬਾਨੀਆਂ ਕੋਲੇ। ਜੇ ਤੁਹਾਡਾ ਬੱਚਾ ਤਿੰਨ ਸਬਜ਼ੀਆਂ ਨਾਲ ਰੋਟੀ ਖਾਏਗਾ ਤੇ ਗਰੀਬ ਦੇ ਬੱਚੇ ਨੂੰ ਆਟਾ ਵੀ ਨਹੀਂ ਮਿਲੇਗਾ, ਫਿਰ ਇਸ ਦੇਸ਼ ਦੇ ਵਿੱਚ ਲੜਾਈ ਹੋ ਸਕਦੀ ਹੈ। ਇਹਦੇ ਪਿੱਛੇ ਉਸ ਬੰਦੇ ਦਾ ਦਿਮਾਗ ਸੀ, ਹਰ ਵਿਅਕਤੀ ਆਪਦੇ ਘਰੇ ਰੱਜ ਪੁੱਜ ਕੇ ਪਵੇ ਤੇ ਦੂਜੇ ਦੇ ਘਰ ਵੱਲ ਉਹ ਨਾ ਦੇਖੇ, ਉਹ ਆਪਣੀ ਮਿਹਨਤ ਦੀ ਕਮਾਈ ਦੇ ਨਾਲ ਉਹਨੂੰ ਕੰਮ ਮਿਲੇ ਤੇ ਉਹਦਾ ਚੁੱਲ੍ਹਾ ਚੱਲਦਾ ਰਹੇ। ਜੇ ਗਰੀਬ ਦਾ ਚੁੱਲ੍ਹਾ ਬੰਦ ਹੋ ਗਿਆ, ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਇੰਡਸਟਰੀ ਮਰਦੀ ਜਾ ਰਹੀ ਹੈ। ਅੱਜ ਲੁਧਿਆਣੇ ਦੀ ਇੰਡਸਟਰੀ ਦਾ ਕੀ ਹਾਲ ਹੈ? ਕੋਈ ਇੰਡਸਟਰੀ ਪਾਲਿਸੀ ਨਹੀਂ, ਕੋਈ ਗੱਲਬਾਤ ਨਹੀਂ। ਉਲਟਾ ਇੰਡਸਟਰੀ ਵਾਲਿਆਂ ਤੋਂ ਪੈਸੇ ਮੰਗੇ ਗਏ, ਕਿਸੇ ਨੇ ਪੰਜ ਕਰੋੜ, ਕਿਸੇ ਨੇ ਪੱਚੀ ਕਰੋੜ, ਕਿਸੇ ਨੇ ਵੀਹ ਕਰੋੜ। ਆ ਜਿਹੜਾ ਬਾੜ ਆਈ ਸਾਡੀ, ਇਹਦੇ ਚ ਇੱਕ ਸੀਐਮ ਫੰਡ ਬਣਾਇਆ, ਜਿਹਦੇ ਚ ਲੁਧਿਆਣੇ ਦੇ ਸ਼ਾਹੂਕਾਰਾਂ ਨੇ ਮਜਬੂਰਨ ਉਹਨਾਂ ਦੀ ਧੌਣ ਤੇ ਗੂਠਾ ਰੱਖ ਕੇ ਉਹਨਾਂ ਤੋਂ ਪੈਸੇ ਲੈ ਕੇ ਮਾੜਾ ਮੋਟਾ ਜਿਹੜਾ ਭੁਗਤਾਨ ਹੋਇਆ, ਕਿਸੇ ਨੂੰ ਮੁਆਵਜ਼ਾ, ਤਰਪਾਲਾਂ ਦਿੱਤੀਆਂ, ਇਹ ਉੱਥੋਂ ਕੰਮ ਚਲਾਇਆ। ਅਦਰਵਾਈਜ਼ ਸਰਕਾਰ ਕੋਲੇ ਕੁਦਰਤੀ ਆਫਤ ਨਾਲ ਨਜਿੱਠਣ ਵਾਸਤੇ ਪੈਸੇ ਨਹੀਂ। ਲੁਧਿਆਣਾ ਦੇ ਲੋਕਾਂ ਤੋਂ ਇਕੱਠੇ ਕੀਤੇ ਗਏ, ਪੰਜਾਬ ਦੇ ਪਿੰਡਾਂ ਦੇ ਸਰਪੰਚਾਂ ਤੋਂ ਪੰਜ ਪੰਜ ਲੱਖ ਰੁਪਇਆ ਇਕੱਠਾ ਕੀਤਾ ਗਿਆ। ਡੀਸੀ ਨੂੰ ਪੰਜ ਕਰੋੜ ਰੁਪਇਆ ਲਾਇਆ ਛੋਟੇ ਜ਼ਿਲ੍ਹੇ ਨੂੰ, ਕਿ ਇਹ ਪੰਜ ਕਰੋੜ ਤੂੰ ਇਕੱਠਾ ਕਰਕੇ ਦੇਣਾ ਛੋਟੇ ਜ਼ਿਲ੍ਹੇ ਵਾਲੇ ਨੇ। ਵੱਡੇ ਵਾਲੇ ਨੂੰ ਤਾਂ ਪਤਾ ਨਹੀਂ ਕਿੰਨਾ ਲਾਇਆ। ਅਫਸਰ ਦੱਸਦੇ ਇਕੱਠਾ ਕਰੋ ਬਾਈ। ਸੋ ਇਹ ਹਾਲਾਤ ਜਿਹੜੇ ਅੱਜ ਸਾਡੇ ਦੇਸ਼ ਦੇ ਹੈ, ਸਾਡੇ ਪੰਜਾਬ ਦੇ, ਪਤਾ ਨਹੀਂ ਕਈ ਵਾਰੀ ਲੋਕ ਬੀਜੇਪੀ ਦੀ ਗੱਲ ਕਰਦੇ ਆ, ਖਾਸ ਕਰਕੇ ਲੁਧਿਆਣਾ 'ਚ ਮੈਂ ਕਈ ਥਾਂ ਤੇ ਪਹਿਲਾਂ ਬੀਜੇਪੀ, ਪਤਾ ਨਹੀਂ ਜੀਡੀਪੀ ਗਰੋਥ ਕੀ ਹੁੰਦੀ ਹੈ ਆਮ ਲੋਕਾਂ ਨੂੰ। ਲੋਕ ਕਹਿੰਦੇ ਫਾਸਟੈਸਟ ਗਰੋਇੰਗ ਇਕਨੋਮੀ ਹਿੰਦੁਸਤਾਨ ਬਣਦਾ ਜਾ ਰਿਹਾ ਹੈ ਮੋਦੀ ਜੀ ਦੇ ਨੇਤਰਤਵ ਦੇ ਵਿੱਚ। ਅੱਜ ਇੱਕ ਲੱਖ ਬਿਆਲੀ ਹਜ਼ਾਰ ਰੁਪਏ ਸੋਨਾ ਤੋਲਾ ਹੋ ਗਿਆ, ਡੇਲੀ ਪੰਜ ਹਜ਼ਾਰ ਵੱਧ ਰਿਹਾ ਹੈ। ਇਨਫਲੇਸ਼ਨ ਇੰਨੀ ਹੈ, ਫਾਸਟੈਸਟ ਗਰੋਇੰਗ ਇਕਨੋਮੀ ਮਾਰਤਾ ਦੇਸ਼ ਮੋਦੀ ਜੀ ਨੇ, ਬੀਜੇਪੀ ਨੇ ਬੇੜਾ ਗਰਕ ਕਰਤਾ ਦੇਸ਼ ਦਾ। ਜੇ ਐਵੀਏਸ਼ਨ ਦੀ ਗੱਲ ਕਰੋ, ਜਹਾਜ਼ਾਂ ਦੀ, ਕਾ ਕੇਵਲ ਐਵੀਏਸ਼ਨ ਮਿਨਿਸਟਰੀ ਕੋਲੇ ਵੀਹ ਜਹਾਜ਼ ਆਉਂਦੇ ਹੈ, ਦੂਜੇ ਤਾਂ ਟਾਟਾ ਦੇ ਨਾਲ ਇਹਨਾਂ ਨੇ ਸਮਝੌਤੇ 'ਚ ਚੱਲ ਰਹੇ ਹੈ। ਹਜੇ ਤੱਕ ਸਾਡਾ ਏਅਰਪੋਰਟ ਹੈ, ਡੇਲੀ ਰਾਜਨੀਤੀ ਹੋ ਰਹੀ ਹੈ, ਬੰਦ ਪਿਆ, ਉਹਨੂੰ ਚਲਾਉਣ ਦੀ ਤਿਆਰ ਪਿਆ। ਕਿਉਂ? ਹਜੇ ਰੁਕ ਜਾਓ, ਕੋਈ ਸੰਸਦ ਮੰਤਰੀ ਕਹਿੰਦੇ ਰੁਕ ਜਾਓ, ਹਜੇ ਸਾਲ ਪਹਿਲਾਂ ਮੈਂ ਆਉਂਗਾ, ਫੇਰ ਇਹਨੂੰ ਚਲਾਵਾਂਗੇ, ਝੰਡੀ ਦੇਵਾਂਗੇ, ਕਿਉਂਕਿ ਸੈਂਟਰ ਦੀ ਗਵਰਨਮੈਂਟ ਉਹਨਾਂ ਦੀ ਹੈ। ਬਈ ਅੱਜ ਚਲਾਓ, ਅੱਜ ਲੋੜ ਹੈ। ਮੈਂ ਗੱਲ ਕਰ ਰਿਹਾ ਸੀ ਐਵੀਏਸ਼ਨ ਮਿਨਿਸਟਰੀ ਦੀ, ਜਿਹੜਾ ਮੰਤਰੀ ਹੈ ਉਹਨਾਂ ਦਾ ਹਾਲ ਸੁਣ ਲਓ ਕੀ ਹੈ ਮੰਤਰਾਲੇ ਦਾ। ਵੱਡੇ ਜਹਾਜ਼ ਤਾਂ ਸਾਰੇ ਜਿਹੜੇ ਬੋਇੰਗ ਹੈ, ਉਹ ਤਾਂ ਸਾਡੇ ਸਾਰੇ ਜਿਹੜੇ ਜਹਾਜ਼ ਹੈ ਉਹ ਟਾਟਾ ਨਾਲ ਚੱਲ ਰਹੇ ਹੈ, ਟਾਟਾ ਨੂੰ ਦੇਤਾ ਠੇਕਾ। ਸਾਡੇ ਕੋਲੇ ਹਿੰਦੁਸਤਾਨ ਦੀ ਗਵਰਨਮੈਂਟ ਕੋਲੇ ਕੇਵਲ ਵੀਹ ਏਅਰਕ੍ਰਾਫਟ ਹੈ ਆਪਣੇ, ਜਿਹੜੇ ਏਟੀਆਰ ਏਅਰਕ੍ਰਾਫਟ, ਜਿਹੜਾ ਬਠਿੰਡੇ ਉੱਡਦਾ ਹੈ, ਸ਼ਿਮਲੇ ਉੱਡਦਾ ਹੈ, ਜਿਨ੍ਹਾਂ ਦੀ ਮਾਲਕ ਗਵਰਨਮੈਂਟ ਹੈ। ਤੁਸੀਂ ਕਹਿੰਦੇ ਫਾਸਟੈਸਟ ਗਰੋਇੰਗ ਹੈ, ਤੇ ਵੀਹਾਂ ਦੇ ਵਿੱਚੋਂ ਬਾਬਾ ਜੀ ਬਾਰਾਂ ਜਹਾਜ਼ ਡਾਊਨ ਹੈ, ਜਾਣੀ ਕਿ ਕਿਸੇ ਦੇ ਟਾਇਰ ਹੈ ਨਹੀਂ, ਕਿਸੇ ਦਾ ਇੰਜਨ ਹੈ ਨਹੀਂ, ਕਿਸੇ ਦਾ ਨਟ। ਇਹ ਇਹ ਤੁਸੀਂ ਉਸ ਜਹਾਜ਼ ਤੇ ਚੜੋਗੇ, ਤੁਹਾਨੂੰ ਦੱਸ ਦੇਗਾ ਪਾਇਲਟ। ਮੈਂ ਸਵਾਲ ਲਾਇਆ ਦੇਸ਼ ਦੀ ਸੰਸਦ ਦੇ ਵਿੱਚ, ਆਹ ਹਾਲਾਤ ਹੈ ਕਿਉਂਕਿ ਉਹ ਜਹਾਜ਼ ਦੀ ਰਿਪੇਅਰ ਨਹੀਂ ਹੋ ਰਹੀ, ਇਸ ਕਰਕੇ ਉਹ ਡਾਊਨ ਆ। ਉਹ ਪਾਇਲਟ ਤੇ ਜਿਹੜੀਆਂ ਏਅਰ ਹੋਸਟੈਸ ਆ, ਉਹ ਦੱਸਦੀਆਂ ਕਿ ਪੰਜਾਹ ਘੰਟੇ ਸਾਨੂੰ ਮਹੀਨੇ ਦੇ ਦੇਣੇ, ਸਾਡੀ ਵਾਰੀ ਪੰਦਰਾਂ ਦਿਨਾਂ ਬਾਅਦ ਆਉਂਦੀ ਹੈ ਇੱਕ ਫਲਾਈਟ ਦੀ। ਇਹ ਹਾਲਾਤ ਹੈ, ਮਾਰਤਾ ਪੰਜਾਬ। ਤੁਹਾਨੂੰ ਇੱਕ ਹੋਰ ਗੱਲ ਦੱਸਾਂ ਜਿਹੜੀ ਗਰੀਬਾਂ ਨਾਲ ਜੁੜੀ ਹੈ। ਗੱਲਾਂ ਕੱਲੀਆਂ ਗਰੀਬਾਂ ਦੀਆਂ ਕਰਕੇ ਨਹੀਂ ਕੰਮ ਚੱਲਣਾ। ਮੈਂ ਸਵਾਲ ਲਾਇਆ ਸੀ ਕੇਂਦਰ ਸਰਕਾਰ ਕੋਲੇ, ਮੈਨੂੰ ਜਵਾਬ ਆਇਆ ਲਿਖਤੀ, ਮੁੱਲਾਪੁਰ ਸਾਹਿਬ, ਬਾਜਵਾ ਜੀ, ਵੀ ਆ ਜਿਹੜੇ ਰਾਸ਼ਨ ਕਾਰਡ ਕੱਟੇ ਜਾ ਰਹੇ ਕਿਉਂ? ਦੋ ਲੱਖ ਨੱਬੇ ਹਜ਼ਾਰ ਪਰਿਵਾਰਾਂ ਦੇ ਰਾਸ਼ਨ ਕਾਰਡ ਸਰਕਾਰ ਨੇ ਕੱਟਤੇ ਤੇ ਵੀਹ ਲੱਖ ਕੱਟਣ ਦੀ ਤਜਵੀਜ਼ ਹੈ ਬਿਆਲੀ ਲੱਖ ਚੋਂ। ਦਾਖਾ ਸਾਹਿਬ, ਵੈ ਜੀ, ਵੀਹ ਲੱਖ ਕੱਟਣ ਦੀ ਤਜਵੀਜ਼ ਹੈ, ਕਿਉਂ? ਮੈਂ ਪੁੱਛਿਆ ਕਿਉਂ? ਕਹਿੰਦੇ ਕੇ ਵਾਈ ਸੀ ਪੂਰਾ ਨਹੀਂ ਹੈ, ਰੈੱਡ ਫਲੈਗ ਕਰਤਾ। ਇਹ ਇੱਕ ਸਾਲ ਤੋਂ ਬਾਅਦ ਉਹ ਵੀਹ ਲੱਖ ਰਾਸ਼ਨ ਕਾਰਡ ਕੱਟਿਆ ਜਾਣਾ, ਜਿਹੜਾ ਬਿਆਲੀ ਬਿਆਲੀ ਲੱਖ ਬਣਿਆ। ਇਹਦਾ ਜ਼ਿੰਮੇਵਾਰ ਕੇਂਦਰ ਸਰਕਾਰ ਹੈ, ਪੰਜਾਬ ਦੀ ਸਰਕਾਰ ਹੈ। ਤਾਲਮੇਲ ਕਰੇ, ਕੇ ਵਾਈ ਸੀ ਪੂਰੇ ਕਰੇ। ਐਦਾਂ ਸਾਡੇ ਪੰਜਾਬ ਦੇ ਲੋਕਾਂ ਨਾਲ, ਕਿਸਾਨਾਂ ਨਾਲ, ਮਜ਼ਦੂਰਾਂ ਨਾਲ ਵਿਤਕਰਾ ਹੋ ਰਿਹਾ ਹੈ। ਕਿਸਾਨ ਨਿਧੀ ਯੋਜਨਾ ਜਿਹੜੀ ਛੇ ਹਜ਼ਾਰ ਰੁਪਇਆ ਕਿਸਾਨ ਦੇ ਖਾਤੇ 'ਚ ਆਉਂਦਾ, ਤੇਈ ਲੱਖ ਹੁੰਦੇ ਸੀ, ਤੇਈ ਲੱਖ। ਜਦੋਂ ਅੰਦੋਲਨ ਕੀਤਾ ਪੰਜਾਬ ਦੇ ਕਿਸਾਨਾਂ ਨੇ ਤੇ ਪੰਜਾਬ ਦੇ ਕਿਸਾਨ ਅੰਦੋਲਨ ਤੇ ਬੈਠੇ, ਹੌਲੀ ਹੌਲੀ ਉਹਨਾਂ ਦੇ ਕਾਟਾ ਮਾਰ ਕੇ ਹੁਣ ਮੇਰਾ ਖਿਆਲ ਸਾਢੇ ਅੱਠ ਲੱਖ ਕਿਸਾਨ ਨਿਧੀ ਯੋਜਨਾ ਦੇ ਵਿੱਚ ਖਾਤੇ ਰਹਿ ਗਏ, ਸਾਢੇ ਅੱਠ ਲੱਖ। ਇਹ ਅਖਬਾਰਾਂ ਦੀ ਰਿਪੋਰਟ ਹੈ ਟ੍ਰਿਬਿਊਨ ਦੀ। ਉਹ ਕਹਿੰਦੇ ਕੇ ਵਾਈ ਸੀ ਨੂੰ ਉਡਾਤੇ। ਇਹ ਧੋਖਾ ਸਾਡੇ ਪੰਜਾਬ ਦੇ ਨਾਲ ਕੇਂਦਰ ਸਰਕਾਰ ਕਰ ਰਹੀ ਹੈ ਔਰ ਅਸੀਂ ਇਹਨੂੰ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। ਆਉਣ ਵਾਲੇ ਸਮੇਂ 'ਚ ਬੀਜੇਪੀ ਤੇ ਆਮ ਆਦਮੀ ਪਾਰਟੀ ਦੇ ਲੀਡਰਾਂ ਦੇ ਘਰ ਘੇਰੇ ਜਾਣਗੇ ਇਸ ਇਸ਼ੂ ਤੇ। ਇਸ ਇਸ਼ੂ ਤੇ ਪੰਜਾਬ ਭਰ ਦੇ ਵਿੱਚ ਸਾਡੇ ਸੰਮੇਲਨ ਤੇ ਯਾਤਰਾ ਹੋਏਗੀ। ਅੱਠ ਤਰੀਕ ਨੂੰ ਆਗਾਜ਼ ਜਿਹੜਾ ਗੁਰਦਾਸਪੁਰ ਚੋਂ ਕਰਾਂਗੇ। ਗੁਰਦਾਸਪੁਰ, ਫਿਰ ਟਾਂਡਾ, ਫਿਰ ਬਲਾਚੌਰ, ਫਿਰ ਸਮਰਾਲਾ, ਫਿਰ ਰਾਜਪੁਰਾ, ਫਿਰ ਸੰਗਰੂਰ, ਫਿਰ ਭੁੱਚੋ ਤੇ ਫਿਰ ਬਾਘਾ ਪੁਰਾਣਾ, ਫਿਰ ਗੁਰੂ ਹਰਸਹਾਇ ਹੁੰਦੇ ਹੋਏ ਖਡੂਰ ਸਾਹਿਬ। ਇਹ ਪਹਿਲੀ ਜਿਹੜੇ ਛੇ ਦਿਨ ਦਾ ਪ੍ਰੋਗਰਾਮ ਹੈਗਾ, ਇਹ ਤੁਹਾਨੂੰ ਦੱਸਿਆ। ਪਰ ਇਹ ਨਿਰੰਤਰ ਅਸੀਂ ਤਦ ਤੱਕ ਦਮ ਨਹੀਂ ਲਿਆਂਗੇ ਲਵਾਂਗੇ ਜਦ ਤੱਕ ਇਹ ਮਨਰੇਗਾ ਸਕੀਮ ਤੇ ਜਿਹੜਾ ਬਿੱਲ ਲੈ ਕੇ ਆਇਆ ਕਾਲਾ ਕਾਨੂੰਨ, ਇਹ ਵਾਪਸ ਨਹੀਂ ਲੈ ਰਹੇ ਲੈਂਦੇ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਮਿਹਰਬਾਨੀ। ਹਮੇਸ਼ਾ ਤੁਸੀਂ ਲੋਕਾਂ ਤੱਕ ਆਵਾਜ਼ ਪਹੁੰਚਾਉਣ ਦਾ ਕੰਮ ਕੀਤਾ। ਮੈਂ ਸਮੁੱਚੀ ਪ੍ਰੈਸ ਦਾ ਬਹੁਤ ਧੰਨਵਾਦ ਕਰਦਾ। ਕੋਈ ਸਵਾਲ ਹੈ ਤਾਂ ਤੁਸੀਂ ਕਿਰਪਾ ਕਰਕੇ ਪੁੱਛ ਸਕਦੇ ਹੋ।
ਤੇ ਕਹਿੰਦੇ ਕਿ it is the change was required in the system.
ਸੋ ਇਹ ਤਾਂ ਬੀਜੇਪੀ ਦਾ ਤਰਕ ਹੈ ਨਾ, why why you want to change the name? ਚਲੋ ਮੰਨ ਲਈਏ ਗੱਲ ਵੀ, why you want to change the name? ਜੇ ਨਾਮ ਬਦਲਣ ਦੇ ਨਾਲ ਇਕਨੋਮੀ ਤੇ ਦੇਸ਼ ਦੀ ਸਿਸਟਮ ਜਿਹੜਾ ਅੱਜ ਦੀ ਜ਼ਰੂਰਤ ਹੈ, ਅੱਜ ਦੀ ਜ਼ਰੂਰਤ ਨਾਮ ਬਦਲਣ ਦੀ ਸੀਗੀ। ਵੈਸੇ ਤਾਂ ਸਭ ਫਰਾਡ ਹੈ। ਨੱਬੇ ਪਰਸੈਂਟ ਤੁਸੀਂ ਸਾਨੂੰ ਹਿੱਸਾ ਪਾਉਂਦੇ ਸੀ, ਦਸ ਪਰਸੈਂਟ ਅਸੀਂ ਪਾਉਂਦੇ, ਸਾਡੇ ਕੋਲ ਤਾਂ ਪੈਸੇ ਨਹੀਂ ਹੈ। ਜਿਹੜੀਆਂ ਸਮ ਸਟੇਟਸ ਹੈ ਜਿੱਥੇ ਬੀਜੇਪੀ ਵਾਲੇ, ਉੱਥੇ ਪੈਸਾ ਇਹ ਦੇ ਦੇਣਗੇ। It's like a similar S I R. ਇਹ ਐਸਆਈਆਰ ਨੂੰ ਵੀ ਸਹੀ ਠਹਿਰਾਉਂਦੇ ਆ, ਇਹ ਮਨਰੇਗਾ ਦੇ ਕੰਮ ਨੂੰ ਵੀ ਦਸ ਪਰਸੈਂਟ ਤੁਸੀਂ ਦਿਓਗੇ ਔਰ ਪੈਸਾ ਵੀ ਡਿਸਾਈਡ ਤੁਸੀਂ ਕਰੋਗੇ। ਪਹਿਲਾਂ ਅਸੀਂ ਡਿਮਾਂਡ ਸੀ, ਇਹ ਕੰਮ ਸੀਗਾ, ਮੈਂ ਵਿਹਲਾ ਜੀ, ਮੈਨੂੰ ਕੰਮ ਚਾਹੀਦਾ ਸੌ ਦਿਨ ਦਾ। ਸੌ ਦਿਨ ਦੀ ਜਿਹੜੀ ਨੀਅਤ ਹੈ, ਉਹ ਤੁਹਾਨੂੰ ਦੱਸਦੀ ਹੈ ਕਿ ਸੌ ਸੌ ਦਿਨ ਚੋਂ ਅੜਤਾਲੀ ਪਰਸੈਂਟ ਲੋਕਾਂ ਨੂੰ ਕੇਵਲ, ਮੈਂ ਤੁਹਾਨੂੰ ਦੱਸਿਆ, ਇੱਕ ਲੱਖ ਇੱਕੀ ਹਜ਼ਾਰ ਚੋਂ ਕਿ ਇਕਵੰਜਾ ਹਜ਼ਾਰ ਲੋਕਾਂ ਨੂੰ ਕੇਵਲ ਕੰਮ ਮਿਲਿਆ ਤੇ ਇੱਕ ਸੌ ਪੱਚੀ ਦਿਨ ਦਾ ਤਾਂ ਕੋਈ ਫਾਇਦਾ ਹੀ ਨਹੀਂ ਹੋਇਆ। ਕੇਵਲ ਬਾਰਾਂ ਪਰਿਵਾਰਾਂ ਨੂੰ ਹੀ ਸੌ ਦਿਨ ਦਾ ਰੋਜ਼ਗਾਰ ਮਿਲਿਆ। This is a data, Ludhiana district saying this. ਫਿਰ ਸਾਨੂੰ ਇੱਕ ਸੌ ਪੱਚੀ ਦਿਨ ਦੇ ਦਿਓਗੇ, ਕੀ ਫਾਇਦਾ? This is just making a fool out of us ਕਿ ਮੂਰਖ ਬਣਾਉਣ ਵਾਸਤੇ हमने आपको ਇੱਕ ਸੌ ਪੱਚੀ ਦਿਨ दिए। ਜਦੋਂ ਸੌ ਦਿਨ ਹੀ ਨਹੀਂ ਪੂਰਾ ਹੁੰਦਾ ਤੇ ਕੰਮ ਸੌ ਦਿਨ ਹੀ ਨਹੀਂ ਪੂਰਾ ਹੁੰਦਾ, ਇੱਕ ਸੌ ਪੱਚੀ ਦਿਨ ਕਿਵੇਂ ਹੋਣਗੇ? ਸੈਕਿੰਡ, ਤੁਸੀਂ ਸਾਡਾ ਕੰਮ ਹੀ ਬੰਦ ਕਰਤਾ। ਰੀਜ਼ਨ ਬੀਇੰਗ ਸਾਡੇ ਕੋਲ ਹੈ ਹੀ ਕਿਸਾਨ ਬਰਮਾ ਦਾ ਕੰਮ ਸੜਕਾਂ ਦੇ ਆਲੇ ਦੁਆਲੇ, ਫਿਰ ਸਾਡੇ ਕੋਲ ਇਰੀਗੇਸ਼ਨ ਦਾ ਕੰਮ ਹੈ, ਤੁਸੀਂ ਉਹ ਬੰਦ ਕਰਤਾ। ਸੋ ਸਾਡਾ ਇਸੇ ਕਰਕੇ ਦਿਨ ਨਹੀਂ ਲੱਗ ਰਿਹਾ, punjab sarkar ਸੁੱਤੀ ਪਈ ਹੈ।
ਮੇਨ ਡਿਮਾਂਡ ਕੀ ਹੈ? ਅਮੈਂਡਮੈਂਟਸ ਜਿਹੜੀ ਹੈ ਰਿਕੁਆਇਰਡ ਮਨਰੇਗਾ ਦੇ ਵਿੱਚ ਹੋਣੀ ਚਾਹੀਦੀ ਹੈ without changing the.
So I think without changing name, without changing this ten percent and uh, forty sixty ratio, ratio same ਰਵੇ and ਇਹ ਡਿਮਾਂਡ ਬੇਸਿਸ ਹੈ, ਨਾਟ ਕਿ ਤੁਸੀਂ ਆਰਡਰ ਕਰੋਗੇ। ਇਹ ਸਕੀਮ ਇਸ ਕਰਕੇ ਹੈ, ਮੈਂ ਡਿਮਾਂਡ ਕਰਾਂਗਾ ਇੱਕ ਸੌ ਪੱਚੀ ਦਿਨਾਂ ਦੀ ਕੰਮ ਦੀ। ਪੰਚਾਇਤ ਕਰੇਗੀ, ਬੰਦਾ ਕਰੇਗਾ, ਨਾਟ ਪੰਚਾਇਤ, ਬੰਦਾ ਮੰਗੇਗਾ ਕੰਮ, ਮੈਨੂੰ ਅੱਜ ਕੰਮ ਚਾਹੀਦਾ। ਇਹ ਹੁਣ ਤੁਸੀਂ ਕਹਿ ਰਹੇ ਹੋ ਕਿ ਅਸੀਂ ਤੁਹਾਨੂੰ ਪੰਜ ਹਜ਼ਾਰ ਕਰੋੜ ਦੇ ਦਿਆਂਗੇ, ਜਿੱਥੇ ਤੁਹਾਡੀਆਂ ਸਰਕਾਰਾਂ ਉੱਥੇ ਤੁਸੀਂ ਪੱਚੀ ਹਜ਼ਾਰ ਕਰੋੜ ਦੇ ਦਿਓਗੇ। This is another ਲੋਚਾ ਕਿ ਸਾਡਾ ਪੈਸਾ ਹੁਣ ਦੂਜੀਆਂ ਸਟੇਟਸ ਨੂੰ ਦਿਓਗੇ।
वड़िंग साहब, एक नवजोत कौर सिद्धू में और दूसरी तरफ वो बीजेपी नेताओं से मिल रही है, तो इस पे क्या कहना?
तो कोई किसी को भी मिल सकता है, किसी से कोई रोक थोड़ी है। अब इसका इसके बारे में बार बार चर्चा नहीं करनी। जो काम बंद हो चुका है, खत्म हो चुका है, उसकी बार बार बात नहीं करूंगा।
अच्छा, एक जो कल रंधावा साहब ने कहा कि भाई मेरे को सीएम बनने के लिए सिद्धू ने, जाखड़ साहब ने और मनप्रीत बादल ने रोका है, तो क्या पार्टी में इस तरह का कल्चर है?
देखो, मेरे को इस बात की चर्चा अब जानकारी नहीं है, रंधावा साहब खुद बता सकते हैं अगर आप उनको पूछेंगे तो।
नहीं, कल उन्होंने प्रेस कॉन्फ्रेंस में ये एक इंटरव्यू में ये बात कही है।
ये इसके बारे में आदरणीय रंधावा जी हमारे वरिष्ठ लीडर हैं, मैं उनका सम्मान करता हूं कि अपनी टिप्पणी के बारे में तो वही बता सकते हैं। और
मैं तो ये पूछ रहा हूँ, पार्टी में इस तरह का कल्चर है कि भाई रोका जाता है?
सुनिए, सुन, सुनिए सुनिए, पता नहीं ये हुआ है कि नहीं हुआ है, ये उनको पता होगा, क्योंकि हर चीज आपके साथ क्या होता है आपके अखबार में आपको पता है, मेरे को तो पता नहीं है पर्सनली, और दूसरे एडिटर को भी पता नहीं होगा जो आपका साथी होगा कि आपके साथ चीफ एडिटर ने क्या कर दिया।
आप पार्टी के एडिटर हैं ना?
नहीं नहीं, आपके साथ चीफ एडिटर ने क्या कर दिया दूसरे एडिटर को भी नहीं पता होगा मेरे भाई। तो कहने का मतलब जिसका एक्सपीरियंस है वो ही बता सकता है। मेरा एक्सपीरियंस पार्टी में ऐसा नहीं है। पार्टी पार्टी बहुत सूझवान तरीके से फैसले लेती है, लेकिन might be Randhawa, Mister Randhawa है सम एक्सपीरियंस, वो तो खुद अपनी बात वो ही बता सकते हैं। मेरे बहुत आदरणीय है रंधावा साहब।
ਸਰ, ਨਗਰ ਨਿਗਮ ਦਾ ਜਿਹੜਾ ਦਾਇਰਾ ਵਧਾਇਆ ਜਾ ਰਿਹਾ।
ਵੜਿੰਗ ਸਾਹਿਬ, ਇੱਕ ਕਾਂਗਰਸੀ ਕੌਂਸਲਰ ਦੇ ਨਾਲ ਪਰਚਾ ਹੋਇਆ ਵਾ, ਉਸ ਮਾਮਲੇ ਨੂੰ ਲੈ ਕੇ ਤੁਹਾਡਾ ਰਿਐਕਸ਼ਨ ਹੈ ਤੇ ਪਰਚਾ ਕੋਰਟ ਵੱਲੋਂ ਖਾਰਿਜ ਕਰ ਦਿੱਤਾ ਗਿਆ, ਰਿਲੀਫ ਨਾਲ ਦੀ ਨਾਲ ਦਿੱਤਾ ਗਿਆ ਵਾ।
ਜਾ ਰਹੇ ਉਸ ਕੰਮ ਅੱਜ ਮੀਟਿੰਗ ਬੁਲਾਈ ਦੋ ਵਜੇ।
ਹਾਂਜੀ,
ਕਾਂਗਰਸੀ ਕੌਂਸਲਰ ਦੇ ਪਤੀ ਦੇ ਨਾਲ ਜਿਹੜਾ ਵਾ ਨਗਰ ਨਿਗਮ ਦੇ ਵੱਲੋਂ ਪਰਚਾ ਕਰਾਇਆ ਗਿਆ ਸੀਗਾ, ਉਸ ਮਾਮਲੇ 'ਚ ਤੁਹਾਡਾ?
ਦੇਖੋ, ਕੋਈ ਵੀ ਪਰਚਾ ਹੈ ਜਿਹੜਾ ਨਜਾਇਜ਼ ਪਰਚਾ ਹੈ, ਮੈਂ ਉਹਦੇ ਖਿਲਾਫ ਹਾਂ, be it ਕਾਂਗਰਸੀ ਕਾਉਂਸਲਰ, ਬੀ it anybody. ਮੈਂ ਉਸ ਹਰ ਵਿਅਕਤੀ ਦੇ ਨਾਲ ਖੜਾ ਜਿਹਦੇ ਨਾਲ ਜ਼ਾਸਤੀ ਹੁੰਦੀ, ਜਿਹਦੇ ਨਾਲ ਜ਼ਾਸਤੀ ਨਹੀਂ ਹੁੰਦੀ ਉਹਦੇ ਤੇ ਮੇਰਾ ਕੋਈ ਟਿੱਪਾ ਟਿੱਪਣੀ ਨਹੀਂ ਹੈ, ਕਿਉਂਕਿ ਕਾਨੂੰਨ ਆਪਣਾ ਉਹਦੇ ਤੇ ਕੰਮ ਕਰਦਾ। ਲੇਕਿਨ ਅਗਰ ਕਿਸੇ ਵਿਅਕਤੀ ਨਾਲ ਕੋਈ ਪੰਜਾਬ ਦੇ ਵਿੱਚ ਜ਼ਾਸਤੀ ਹੁੰਦੀ ਹੈ, ਨਜਾਇਜ਼ ਪਰਚਾ ਹੁੰਦਾ ਹੈ, ਮੈਂ ਉਸ ਹਰ ਵਿਅਕਤੀ ਦੇ ਨਾਲ ਖੜਾ ਹਾਂ, ਚਾਹੇ ਉਹ ਕੋਈ ਵੀ ਸਾਥੀ।
ਸਰ, ਇੱਕ ਨਗਰ ਨਿਗਮ ਦਾ ਦਾਇਰਾ ਵਧਾਉਣ ਦੀ ਲਗਾਤਾਰ ਗੱਲਾਂ ਚੱਲ ਰਹੀਆਂ ਲੁਧਿਆਣਾ ਦੀ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਕਹਿੰਦੇ ਇੱਕ ਸੌ ਗਿਆਰਾਂ ਪਿੰਡਾਂ ਨੂੰ ਇਸ ਦੇ ਵਿੱਚ ਸ਼ਾਮਲ ਕਰਨਾ ਹੈਗਾ, ਸੋ ਹਾਲਾਂਕਿ ਡਿਵੈਲਪਮੈਂਟ ਉਹਨਾਂ ਏਰੀਆ 'ਚ ਨਹੀਂ ਹੋਣੀ ਜਿਹੜੀ ਆਲਰੇਡੀ ਨਗਰ ਨਿਗਮ ਦੇ ਅੰਦਰ, ਸੋ ਹੋਰ ਦਾਇਰਾ ਵਧਾਉਣ ਦਾ ਲੱਗਦਾ ਨਹੀਂ ਕਿ ਹੋਣਾ?
ਮੀਟਿੰਗ 'ਚ ਜਾ ਰਿਹਾ, ਉੱਥੇ ਗੱਲ।
ਦੇਖੋ, ਮੈਨੂੰ ਲੱਗਦਾ ਕਿ ਮੇਰੇ ਜਿਹੜੇ ਇਹ ਸਾਰੇ ਐਮਐਲਏ ਸਾਹਿਬਾਨ ਨੇ, ਸਾਡੇ ਸਾਥੀ ਨੇ, ਇਹ ਸਾਰੇ ਕਾਉਂਸਲਰ ਦਾ ਚੁਣਾਵ ਵੀ ਲੜੇ ਕਿਸੇ ਸਮੇਂ ਦੇ ਵਿੱਚ। ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕੁਝ ਚੰਗੀਆਂ ਵੀ ਹੈ, ਕੁਝ ਮਾੜੀਆਂ ਵੀ ਹੋ ਸਕਦੀਆਂ, ਲੇਕਿਨ ਇਹਦੇ ਬਾਰੇ ਚਰਚਾ ਹੁਣ ਸਾਰੇ ਰਲ ਮਿਲ ਕੇ ਬਾਤ ਕੇ ਉਸ ਤੋਂ ਬਾਅਦ ਅਸੀਂ ਅੱਜ ਕਮਿਸ਼ਨਰ ਨੂੰ ਵੀ ਮਿਲਣਾ ਹੈ, ਟਾਈਮ ਲਿਆ ਹੋਇਆ ਸਾਰੇ ਕਾਉਂਸਲਰ ਸਾਹਿਬਾਨਾਂ ਦੇ ਨਾਲ, ਤੇ ਉਹਦੇ ਤੇ ਫਿਰ ਚਰਚਾ ਕੀਤੀ ਜਾਏਗੀ ਕਿ ਕਿੱਦਾਂ ਇਹ ਕਿੱਧਰ ਨੂੰ ਕੰਮ ਤੁਰਨਾ ਚਾਹੀਦਾ ਹੈ, ਫਿਰ ਉਹਦੇ ਵਿੱਚ ਆਪਦਾ ਯੋਗਦਾਨ ਪਾਵਾਂਗੇ।
ਅਸੀਂ ਇੱਕ ਕਿਲੋਮੀਟਰ ਦਾ ਦਾਇਰਾ ਵਧਾਉਣ ਲਈ ਫਾਈਲ ਮੂਵ ਕੀਤੀ ਸੀ ਕਾਂਗਰਸ ਨੇ, ਆਲਰੇਡੀ ਮੂਵ ਕੀਤੀ।
ਠੀਕ ਹੈ, ਠੀਕ ਹੈ, ਬਸ ਠੀਕ ਹੈ, ਇਹਨੂੰ ਸਮਾਂ।